ਬੀਤੀ ਦੇਰ ਸ਼ਾਮ ਹੁਸ਼ਿਆਰਪੁਰ ਦੇ ਰਹੀਮਪੁਰ ਚੌਂਕ ਨਜ਼ਦੀਕ ਮਾਹੌਲ ਉਸ ਵਕਤ ਭਗਦੜ ਵਾਲਾ ਬਣ ਗਿਆ, ਜਦੋਂ ਮਿੰਨੀ ਬੱਸਾਂ ਵਾਲਿਆਂ ਦੀ ਟਾਈਮਿੰਗ ਨੂੰ ਲੈ ਕੇ ਆਪਸ 'ਚ ਲੜਾਈ ਹੋ ਗਈ ਤੇ ਇਸ ਦੌਰਾਨ ਦੋ ਹੋਰ ਬੱਸਾਂ 'ਚ ਆਏ ਮੁੰਡਿਆਂ ਨੇ ਪਹਿਲਾਂ ਬੱਸ ਦੀ ਭੰਨਤੋੜ ਕੀਤੀ ਤੇ ਫਿਰ ਕੰਡਕਟਰ ਦੀ ਕੁੱਟਮਾਰ ਕਰਕੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ, ਜਿਸ ਨੂੰ ਕਿ ਤੁਰੰਤ ਬੇਹੋਸ਼ੀ ਦੀ ਹਾਲਤ ਵਿੱਚ ਹੁਸ਼ਿਆਰਪੁਰ ਦੇ ਸਿਵਲ ਹਸਪਤਾਲ 'ਚ ਇਲਾਜ ਲਈ ਭਰਤੀ ਕਰਵਾਇਆ ਗਿਆ। ਘਟਨਾ ਦੀ ਸੂਚਨਾ ਤੋਂ ਬਾਅਦ ਪੁਰਹੀਰਾ ਪੁਲਿਸ ਚੌਕੀ ਦੇ ਅਧਿਕਾਰੀ ਅਤੇ ਮੁਲਾਜ਼ਮ ਵੀ ਮੌਕੇ ਤੇ ਪਹੁੰਚ ਗਏ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ। ਘਟਨਾ ਦੀ ਜਾਣਕਾਰੀ ਦਿੰਦਿਆਂ ਬੱਸ ਪ੍ਰਬੰਧਕਾਂ ਨੇ ਦੱਸਿਆ ਕਿ ਉਹ ਆਪਣੀ ਬੱਸ 'ਚ ਸਵਾਰੀਆਂ ਲੈ ਕੇ ਜਾ ਰਹੇ ਸੀ ਤੇ ਇਸ ਦੌਰਾਨ ਜਿਵੇਂ ਹੀ ਰਹੀਮਪੁਰ ਚੌਂਕ 'ਚ ਪਹੁੰਚੇ ਤਾਂ ਪਹਿਲਾਂ ਇੱਕ ਪ੍ਰੈਸ਼ਰ ਕੰਪਨੀ ਦੀ ਬੱਸ ਆਈ, ਜਿਨ੍ਹਾਂ ਵੱਲੋਂ ਸਾਡੀ ਬੱਸ ਅੱਗੇ ਬੱਸ ਲਗਾ ਕੇ ਸਾਡੀ ਬੱਸ ਰੋਕ ਲਈ ਤੇ ਫਿਰ ਦੂਜੀ ਬੱਸ 'ਚ ਆਏ ਮੁੰਡਿਆਂ ਨੇ ਆਉਂਦੇ ਸਾਰ ਹੀ ਬੱਸ ਦੀ ਭੰਨਤੋੜ ਕਰਨੀ ਸ਼ੁਰੂ ਕਰ ਦਿੱਤੀ ਤੇ ਬੱਸ ਦੇ ਕੰਡਕਟਰ ਨੂੰ ਬੱਸ 'ਚੋਂ ਉਤਾਰ ਕੇ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ, ਜਿਸ ਕਾਰਨ ਬੱਸ ਕੰਡਕਟਰ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਿਆ ਤੇ ਬੇਹੋਸ਼ ਹੋ ਗਿਆ, ਜਿਸ ਨੂੰ ਤੁਰੰਤ ਸਿਵਲ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਉਹਨਾਂ ਦੱਸਿਆ ਕਿ ਬੱਸ ਦੀ ਟਾਈਮਿੰਗ ਨੂੰ ਲੈ ਕੇ ਹੀ ਦੂਜੀ ਧਿਰ ਵੱਲੋਂ ਜਾਣਬੁੱਝ ਕੇ ਬਖੇੜਾ ਖੜਾ ਕੀਤਾ ਗਿਆ ਤੇ ਜਾਂਦੇ ਵਕਤ ਹਮਲਾਵਰ ਕੰਡਕਟਰ ਦਾ ਬੈਗ ਅਤੇ ਮੋਬਾਈਲ ਵੀ ਆਪਣੇ ਨਾਲ ਹੀ ਲੈ ਗਏ। ਉਹਨਾਂ ਦੱਸਿਆ ਕਿ ਜਿਸ ਵਕਤ ਇਹ ਘਟਨਾ ਵਾਪਰੀ, ਉਸ ਵਕਤ ਬੱਸ 'ਚ ਸਵਾਰੀਆਂ ਵੀ ਸਵਾਰ ਸਨ। ਇਸ ਮੌਕੇ ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਾਉਂਦਿਆਂ ਹੋਇਆਂ ਕਥਿਤ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਦੂਜੇ ਪਾਸੇ ਪੁਲਿਸ ਚੌਕੀ ਦੇ ਅਧਿਕਾਰੀ ਸੁਖਦੇਵ ਸਿੰਘ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਾਂਚ ਤੋਂ ਬਾਅਦ ਕਥਿਤ ਦੋਸ਼ੀਆਂ ਵਿਰੁੱਧ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। HOSHIARPUR NEWS ਦੇ ਨਾਲ ChetanKashyap ਦੀ ਰਿਪੋਰਟ।
ਕੀ ਨਾਮ ਭਾਜੀ ਆਪਣਾ?
ਬਲਵਿੰਦਰ ਸਿੰਘ।
ਇਹ ਜਿਹੜੀ ਬੱਸ ਦੀ ਭੰਨ ਤੋੜ ਹੋਈ ਹੈ, ਕਿਹਨਾਂ ਨੇ ਕੀਤੀ ਤੇ ਕਿੱਦਾਂ ਦੀ ਹੈ?
ਇਹ ਪ੍ਰੈਸ਼ਰ ਬੱਸ ਵਾਲਿਆਂ ਨੇ ਕੀਤੀ ਭਾਜੀ। ਹੁਸ਼ਿਆਰਪੁਰੋਂ ਬੱਸ ਆ ਰਹੀ ਸੀ, ਇੱਕ ਇਹਨਾਂ ਦੀ ਅੱਗੇ ਜਾ ਰਹੀ ਸੀ ਕਾਰੀ ਸਾਰੀ ਨੂੰ, ਇੱਕ ਜਾ ਰਹੀ ਸੀ ਪਿੱਛੇ ਭੁੰਗਰਲੀ ਨੂੰ। ਕਾਰੀ ਸਾਰੀ ਵਾਲੀ ਅੱਗੇ ਲਾ ਕੇ ਇਹਨਾਂ ਨੇ ਸਾਡੀ ਗੱਡੀ ਰੋਕ ਕੇ ਸਬਜ਼ੀ ਦੇ ਗੇਟ ਦੇ ਮੂਹਰੇ ਭੰਨ ਤੋੜ ਕੀਤੀ।
ਕਿਹੜੀ ਗੱਲ ਤੋਂ ਹੋਈ ਤੁਹਾਡੀ ਜਿਹੜੀ ਹੋਈ
ਟਾਈਮ ਦੀ ਲੜਾਈ ਦੇ ਪਿੱਛੇ ਹੋਈ।
ਟਾਈਮਿੰਗ ਕਰਕੇ ਹੋਈ ਹੈ। ਤੇ ਕਿੰਨੇ ਵਿਅਕਤੀਆਂ ਦੇ ਸੱਟਾਂ ਲੱਗੀਆਂ ਜਿਹੜੇ?
ਤਿੰਨ ਜਣਿਆਂ ਦੇ ਲੱਗੀਆਂ।
ਡਰਾਈਵਰ ਜਿਹੜਾ ਹੈ ਉਹ ਇਸ ਟਾਈਮ ਤੇ ਕੰਡਕਟਰ ਦੇ ਕਹਿੰਦੇ ਲੱਗੇ?
ਉਹ ਠੀਕ ਹੈ। ਕਨੈਕਟਰ ਦੇ ਲੱਗੀਆਂ ਭਾਜੀ।
ਤੇ ਭੰਨ ਤੋੜ ਕਿੰਨੀ ਕੁ?
ਆ ਭਾਜੀ ਸ਼ੀਸ਼ੇ ਭੰਨ ਗਏ ਆ, ਕੈਸ਼ ਬੈਗ ਸੀਗਾ ਇੱਕ ਉਹ ਆ।
ਤੇ ਤੁਹਾਡਾ ਕੀ ਨਾਮ ਆ?
ਬਲਵਿੰਦਰ ਸਿੰਘ।
ਤੁਸੀਂ ਬੱਸ ਦੇ ਵਿੱਚ ਮੌਜੂਦ ਸੀ ਉਸ ਟਾਈਮ? ਠੀਕ ਹੈ, ਤੁਸੀਂ ਓਨਰ ਹੋ?
ਨਹੀਂ ਨਹੀਂ, ਓਨਰ ਹੋ ਗਏ।
ਹਾਂਜੀ। ਠੀਕ ਹੈ। ਕੀ ਨਾਮ ਹੈ ਜੀ ਆਪਣਾ?
ਮੇਰਾ ਦਲਜੀਤ ਸਿੰਘ ਸੰਧੂ ਜੀ।
ਇਹ ਕੀ ਵਾਰਦਾਤ ਹੋਈ ਹੈ ਅੱਜ?
ਬਾਅਦ ਆ ਜੀ, ਬਸ ਮੈਂ ਬੱਸ ਸਟੈਂਡ ਤੋਂ ਬੱਸ ਲੈ ਕੇ ਨਿਕਲਿਆ ਜੀ, ਠੀਕ ਹੈ ਜੀ। ਬਸ ਸਵਾਰੀ ਚੱਕਦਾ ਚੱਕਦਾ ਤੇ ਆਉਣਾ ਪਿਆ ਆ ਤੇ ਇੱਥੇ ਆ ਰਹੀਮਪੁਰ ਚੌਂਕ ਦੇ ਵਿੱਚ ਮੈਂ ਸਵਾਰੀ ਚੱਕਣ ਲੱਗਾ ਤਾਂ ਜੀ ਮੂਹਰੇ ਪ੍ਰੈਸ਼ਰ ਬੱਸ ਵਾਲਿਆਂ ਨੇ ਕ੍ਰਾਸ ਬੱਸ ਲਾ ਗਏ ਜੀ। ਤਾਂ ਵਿੱਚੋਂ ਜਿੱਦਾਂ ਮੁੰਡੇ 15 ਵੀ ਦੌੜੇ ਆਏ ਜੀ ਮੇਰੇ ਵੱਲ। ਉਹਨੀ ਪਹਿਲਾਂ ਤਾਂ ਜੀ ਆਉਂਦੇ ਨੇ ਮੇਰੇ ਨਾ ਕੋਈ ਗੱਲ ਪੁੱਛੀ ਨਾ ਬਾਤ ਜੀ। ਆਉਂਦੇ ਪਹਿਲਾਂ ਤਾਂ ਜੀ ਬੰਜਾ ਮਾਰਿਆ ਵਿੱਚ ਮੇਰੇ ਤੇ ਉਂਗਲੀ ਤੇ ਲੱਗਾ ਤੇ ਟੋਟਾ ਉਹਦਾ ਬੰਜੇ ਦਾ ਵਿੱਚੇ ਪਿਆ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਬੱਸ ਦਾ ਸ਼ੀਸ਼ਾ ਭੰਨਣ ਲੱਗ ਪਿਆ ਜੀ ਤੇ ਮੁੜ ਕੇ ਤਾਕੀ ਵੱਲ ਗਏ ਤੇ ਕੰਡਕਟਰ ਨੂੰ ਗਲੇ ਤੋਂ ਫੜ ਕੇ ਥੱਲੇ ਖਿੱਚ ਲਿਆ ਜੀ, ਉਹਦੇ ਬਹੁਤ ਸੱਟਾਂ ਮਾਰੀਆਂ ਜੀ।
ਤੇ ਬੱਸ ਦਾ ਟਾਈਮ ਦਾ ਸੀਗਾ ਚੱਕਰ ਜੀ ਥੋੜਾ ਜਿਹਾ ਵੀ ਉਹਨਾਂ ਦੇ ਟਾਈਮ ਹੈ ਨਹੀਂ ਸੀਗੇ, ਅਸੀਂ ਆਪਣੇ ਟਾਈਮ ਤੇ ਜਾਂਦੇ ਪਏ ਸਵੇਰ ਦੇ ਜੀ। ਤੇ ਉਹ ਬੱਸ ਦੇ ਟਾਈਮ ਦੇ ਚੱਕਰ ਨੂੰ ਲੈ ਕੇ ਜੀ ਨਹੀਂ ਆਉਂਦੇ ਨੇ, ਬਸ ਸ਼ੀਸ਼ੇ ਭੰਨ ਤੇ ਗੱਡੀ ਭੰਨਣੀ ਸ਼ੁਰੂ ਕਰਤੀ ਜੀ। ਤੇ ਵਿੱਚ ਸਵਾਰੀਆਂ ਨੂੰ ਦੋ ਤਿੰਨ ਦੇ ਸੱਟਾਂ ਲੱਗੀਆਂ ਜੀ, ਤੇ ਇੱਕ ਆਹ ਮੇਰੀ ਉਂਗਲੀ 'ਤੇ ਲੱਗੀ ਤੇ ਕੰਡਕਟਰ ਦੇ ਮੁੰਡੇ ਦਾ ਸਿਰ ਪਾੜ ਦਿੱਤਾ ਜੀ, ਖੰਡਾ ਮਾਰ ਕੇ ਸਿਰ ਦੇ ਵਿੱਚ ਜੀ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਕਿ ਦਿਨ ਦਿਹਾੜੇ ਸਵਾਰੀਆਂ ਵੀ ਸੀਗੀਆਂ ਬੱਸ ਦੇ ਵਿੱਚ ਇੰਨੀਆਂ, ਗੁੰਡਾਗਰਦੀ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ?
ਪ੍ਰਸ਼ਾਸਨ ਤੋਂ ਇਹ ਪ੍ਰਸ਼ਾਸਨ ਤੋਂ ਬਸ ਇਹੀ ਮੰਗ ਕਰਦੇ ਜੀ, ਬਸ ਨਿਆਂ ਮਿਲੇ ਸਾਨੂੰ ਜੀ, ਕਾਨੂੰਨੀ ਕਾਰਵਾਈ ਹੋਵੇ। ਜਿਨ੍ਹਾਂ ਨੇ ਇਹ ਕੰਮ ਕੀਤਾ ਜੀ, ਸਾਡਾ ਨੁਕਸਾਨ ਹੀ ਬਹੁਤ ਕਰ ਦਿੱਤਾ ਗਿਆ ਜੀ। ਆਹ ਸ਼ੀਸ਼ਾ 20-25 ਹਜ਼ਾਰ ਤੋਂ ਘੱਟ ਨਹੀਂ ਪੈਂਦਾ ਜੀ। ਕੰਡਕਟਰ ਤੋਂ ਝੋਲਾ ਖੋਹ ਕੇ ਲੈ ਗਿਆ ਜੀ, ਵਿੱਚੇ ਉਹਦਾ ਫੋਨ ਲੈ ਗਿਆ ਜੀ ਕੰਡਕਟਰ ਦਾ, ਤੇ ਕੰਡਕਟਰ ਦਾ ਉੱਥੇ ਬੇਹੋਸ਼ ਹੋ ਕੇ ਡਿੱਗ ਗਿਆ, ਸਭ ਕੁਝ ਉਹਦਾ ਜੋ ਸੀਗਾ ਗਲ 'ਚ ਪਾਇਆ ਜੀ ਜਾਂ ਹੱਥ ਵਿੱਚ ਸੀਗਾ, ਸਭ ਕੁਝ ਖੋਹ ਕੇ ਦੌੜ ਗਿਆ ਜੀ।
ਕੀ ਕੋਈ ਜ਼ਿਆਦਾ ਸੱਟਾਂ ਵੀ ਕਿਸੇ ਦੇ ਲੱਗੀਆਂ?
ਹਾਂਜੀ, ਕੰਡਕਟਰ ਸਭ ਤੋਂ ਜ਼ਿਆਦਾ ਸੱਟ ਆ ਜੀ, ਉਹ ਜਾਣੀ ਸੱਟ ਲੱਗਦੇ ਸਾਰ ਬੇਹੋਸ਼ ਸੀਗਾ, ਬੇਹੋਸ਼ੀ ਚੱਕ ਕੇ ਲਗਾਇਆ ਜੀ ਉਹਨੂੰ ਸਿਵਲ ਹਸਪੀਟਲ ਨੂੰ ਆਪਾਂ ਜੀ।
ਹੈਲੋ, ਇਸ ਵੇਲੇ ਹਾਲਤ ਕੀ ਨੇ ਉਹਦੀ, ਕਿੰਨੀ ਕੁ?
ਹਾਲਤ ਗੰਭੀਰ ਹੈ ਜੀ, ਸਿਵਲ ਹਸਪੀਟਲ ਦਾਖਲ ਹੈ ਜੀ। ਮੈਂ ਹਜੇ ਇੱਥੇ ਚੌਂਕੀ 'ਚ ਆਇਆ ਸੀਗਾ ਜੀ ਦਰਖਾਸਤ ਦੇਣ ਵਾਸਤੇ, ਤੇ ਹੁਣ ਜਾ ਕੇ ਦੇਖਦਾ ਜੀ ਵੀ ਕਿੰਨੀ ਸੱਟ ਆ ਉਹਦੇ, ਕੀ ਹੈਗਾ, ਜਾਂ ਗਾਂਹ ਕਿਤੇ ਰੈਫਰ ਕਰਦੇ ਆ ਜੀ ਜਾਂ ਇੱਥੇ ਇਲਾਜ ਹੁੰਦਾ ਜੀ ਉਹਦਾ।
ਕਿੰਨੇ ਬੰਦੇ ਸਨ ਜਿਨ੍ਹਾਂ ਨੇ ਮਾਰ
ਬੰਦੇ ਜੀ ਦੋ ਬੱਸਾਂ 'ਚ ਆਏ ਸੀ, ਇੱਕ ਉਹਨੀ ਮੂਹਰੇ ਲਾ ਲਈ ਜੀ ਬੱਸ, ਇੱਕ ਪਿੱਛੇ ਲਾ ਲਈ ਜੀ। ਦੋਨੇ ਪ੍ਰੈਸ਼ਰ ਕੰਪਨੀ ਦੀਆਂ ਬੱਸਾਂ ਸੀਗੀਆਂ ਜੀ।
ਰਹੀਮਪੁਰ ਚੌਂਕ ਦੇ ਵਿੱਚ ਦੋ ਬੱਸਾਂ ਦੇ ਰੂਟ ਨੂੰ ਲੈ ਕੇ ਆਪਸੀ ਲੜਾਈ ਹੋਈ ਹੈ, ਉਹਦੇ ਵਿੱਚ ਕੀ ਕਹਿਣਾ ਚਾਹੁੰਦੇ?
ਹਾਂ, ਉਹਦੇ ਵਿੱਚ ਜਦੋਂ ਲੜਾਈ ਹੋਈ ਆ, ਉੱਥੋਂ ਮੌਕੇ ਤੋਂ ਟੈਲੀਫੋਨ ਆਇਆ ਸੀ ਸਾਨੂੰ, ਮੈਂ ਮੌਕੇ 'ਤੇ ਪਹੁੰਚਾ ਸੀ। ਮੇਰੇ ਜਾਂਦੇ ਨੂੰ ਦੂਜੀਆਂ ਬੱਸਾਂ ਤਾਂ ਨਹੀਂ ਸੀਗੀਆਂ, ਇੱਕ ਨਿਊ ਦੁਆਬਾ ਬੱਸ ਸੀਗੀ ਜਿਹਦੇ ਸ਼ੀਸ਼ੇ ਟੁੱਟੇ ਹੋਏ ਸੀਗੇ, ਤੇ ਉਹ ਜਾ ਕੇ ਉੱਥੋਂ ਰੂਟ ਚਲਾਇਆ ਤੇ ਉਹਨਾਂ ਤੋਂ ਪਤਾ ਜੋ ਦਰਖਾਸਤ ਦੇ ਕੇ ਗਏ ਆ ਜੀ ਕਿ ਇੱਦਾਂ ਦਾ ਕਰਕੇ ਸਾਨੂੰ ਕੁੱਟਮਾਰ ਪ੍ਰੈਸ਼ਰ ਬੱਸ ਵਾਲਿਆਂ ਨੇ ਕੀਤੀ ਆ। ਹੁਣ ਉਹਨਾਂ ਦੋਨਾਂ ਨੂੰ ਬੁਲਾ ਕੇ ਜਿਹੜੀ ਵੀ ਬਣਦੀ ਕਾਰਵਾਈ ਕੀਤੀ ਜਾਊਗੀ। ਹੁਣ ਦਰਖਾਸਤ ਲੈ ਲਈ ਆ ਜੀ। ਇੱਕ ਮੁੰਡਾ ਹਸਪਤਾਲ ਦਾਖਲ ਹੋਇਆ ਜੀ, ਜਿਹਦੇ ਸੱਟਾਂ ਲੱਗੀਆਂ, ਉਹਦੇ ਹੁਣ ਹਸਪਤਾਲ ਜਾ ਕੇ ਉੱਥੋਂ ਚਿੱਟ ਆਉਣੀ ਆ, ਹਸਪਤਾਲ ਤੋਂ ਜਾ ਕੇ ਬਣਦੀ ਕਾਰਵਾਈ ਕਰਾਂਗੇ ਜੀ।
ਤੇ ਜਿਹੜੇ ਦੂਜੀ ਬੱਸ ਵਾਲੇ ਸੀ, ਕੀ ਮੌਕੇ ਤੋਂ ਫਰਾਰ ਹੋ ਗਏ?
ਉਹ ਮੌਕੇ ਤੇ ਹੈ ਨਹੀਂ ਸੀ ਕੋਈ ਹੋਰ ਬੱਸ, ਇਹ ਨਿਊ ਦੁਆਬਾ ਬੱਸ ਸੀਗੀ ਜਾਂਦੇ ਉੱਥੇ ਜੀ।